ਯੁੱਧ ਨਸ਼ਿਆਂ ਵਿਰੁੱਧ ਦੇ ਚੱਲਦੇ ਪਠਾਨਕੋਟ ਪੁਲਿਸ ਨੇ 2 ਲੋਕਾਂ ਨੂੰ ਕੀਤਾ ਗਿਰਫ਼ਤਾਰ, 3500 ਦੇ ਕਰੀਬ ਡਰੱਗ ਮਨੀ ਅਤੇ ਇੱਕ ਆਈਫੋਨ ਕੀਤਾ ਬਰਾਮਦ, 30 ਗ੍ਰਾਮ ਹੈਰੋਇਨ ਵੀ ਕੀਤੀ ਬਰਾਮਦ। ਪੰਜਾਬ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦੇ ਪੰਜਾਬ ਪੁਲਿਸ ਵੱਲੋਂ ਵੀ ਵੱਖੋ-ਵੱਖ ਆਪਰੇਸ਼ਨ ਚਲਾ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਅਤੇ ਅਜਿਹਾ ਹੀ ਕੁਝ ਅੱਜ ਮੁੜ ਇੱਕ ਵਾਰ ਪਠਾਨਕੋਟ ਵੇਖਣ ਨੂੰ ਮਿਲਿਆ ਥਾਣਾ ਡਿਵੀਜ਼ਨ ਨੰਬਰ 1 ਵਿਖੇ, ਜਿੱਥੇ ਪੁਲਿਸ ਵੱਲੋਂ 2 ਲੋਕਾਂ ਨੂੰ ਹੈਰੋਇਨ, ਡਰੱਗ ਮਨੀ ਅਤੇ ਇੱਕ ਆਈਫੋਨ ਸਣੇ ਕਾਬੂ ਕੀਤਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਸ਼ਹਿਰ ਵਿਖੇ ਨਸ਼ਿਆਂ ਦੇ ਕਾਰੋਬਾਰ ਨੂੰ ਅੰਜਾਮ ਦੇ ਰਹੇ ਹਨ, ਜਿਸ ਦੇ ਚੱਲਦੇ ਪੁਲਿਸ ਵੱਲੋਂ ਛਾਪੇਮਾਰੀ ਕਰ 2 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚੋਂ ਇੱਕ ਕੋਲੋਂ ਕਰੀਬ 15 ਗ੍ਰਾਮ ਹੈਰੋਇਨ ਅਤੇ 1240 ਰੁਪਏ ਦੇ ਕਰੀਬ ਡਰੱਗ ਮਨੀ ਅਤੇ ਇੱਕ ਆਈਫੋਨ ਬਰਾਮਦ ਕੀਤਾ ਗਿਆ ਅਤੇ ਦੂਸਰੇ ਕੋਲੋਂ 2250 ਰੁਪਏ ਅਤੇ 15 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਉਹਨਾਂ ਕਿਹਾ ਕਿ ਦੋਹਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਚੱਲੀ ਹੈ, ਉਹਦੇ ਵਿੱਚ ਪੰਜਾਬ ਪੁਲਿਸ ਐਂਡ ਪਠਾਨਕੋਟ ਪੁਲਿਸ ਲਗਾਤਾਰ ਹੀ ਜਿਹੜੇ ਆ ਉਹ ਨਸ਼ਿਆਂ ਦੇ ਪੈਡਲਰਸ ਦੇ ਅਗੇਂਸਟ ਜਿਹੜੀ ਆ ਉਹ ਮੁਕੱਦਮੇ ਰਜਿਸਟਰ ਕਰ ਰਹੀ ਹੈ, ਉਹਨਾਂ ਨੂੰ ਫੜ ਰਹੀ ਹੈ ਤੇ ਰਿਕਵਰੀਆਂ ਕਰ ਰਹੀ ਹੈ। ਇਸੇ ਦੀ ਕੜੀ 'ਚ ਪਿਛਲੇ 24 ਘੰਟੇ 'ਚ ਆਪਾਂ ਤਕਰੀਬਨ ਤਿੰਨ ਜਿਹੜੇ ਮੁਕੱਦਮੇ ਆ ਉਹ ਰਜਿਸਟਰ ਕੀਤੇ ਅੰਡਰ NDPS act. ਤੇ ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲੇ ਡਿਵੀਜ਼ਨ ਨੰਬਰ 1 ਥਾਣਾ ਸਿਟੀ 'ਚ, ਉਹਦੇ ਵਿੱਚ ਦੋ ਮੁਕੱਦਮੇ ਆ ਜੀ। FIR number 35, ਇਹ ਰਜਿਸਟਰ ਹੋਈ ਹੈ ਜੀ against Sumit Mahajan, son of Ashwani Mahajan, resident of Randhawa Colony, ward number 3, Khanpur. ਦੂਸਰੀ ਜਿਹੜੀ FIR ਹੈ, FIR number 31, ਇਹ ਰਜਿਸਟਰ ਹੋਈ ਹੈ ਜੀ ਕੌਸ਼ਲ ਅਲਿਆਸ ਸ਼ਾਲੂ ਕਬਾੜੀਆ, son of Labh Chand, resident of Lamini, Pathankot. ਇਹਨਾਂ ਦੋਨਾਂ 'ਚ 15-15 ਗ੍ਰਾਮ ਹੈਰੋਇਨ ਮਿਲੀ ਹੈ ਤੇ ਡਰੱਗ ਮਨੀ ਵੀ ਰਿਕਵਰ ਹੋਈ ਹੈ। FIR 35 'ਚ 1240 ਰੁਪਏ ਤੇ ਇੱਕ ਨਾਲ ਆਈਫੋਨ, ਤੇ ਜਿਹੜੀ FIR number 31 ਹੈ, ਇਹਦੇ 'ਚ 2250 ਰੁਪਏ ਜਿਹੜੇ ਡਰੱਗ ਮਨੀ ਹੈ ਜਿਹੜੀ ਉਹ ਰਿਕਵਰ ਹੋਈ ਹੈ। ਜਿਹੜੀ FIR number 31 ਹੈ, ਇਹਦੇ ਵਿੱਚ ਜਿਹੜਾ ਇਹ ਦੋਸ਼ੀ ਕੁਸ਼ਾਲ ਅਲਿਆਸ ਸ਼ਾਲੂ ਹੈ, ਇਹ ਜਿਹੜਾ ਕਿ ਵੀ ਇਹ 29 ਚ ਨਾਮਜ਼ਦ ਸੀ, ਉਹਦੇ 'ਚ ਇਹਦੀ ਅਰੈਸਟ ਪਈ ਹੈ। ਇਸ ਤੋਂ ਇਲਾਵਾ ਡਿਵੀਜ਼ਨ ਨੰਬਰ 2 ਥਾਣੇ 'ਚ ਜਿਹੜੀ FIR number 30 ਆਪਾਂ ਰਜਿਸਟਰ ਕੀਤੀ ਹੈ। ਇਹ ਜਿਹੜੀ FIR ਹੈ, ਇਹ 21A 6185 section ਹੈ। ਬੇਸਿਕਲੀ ਇਹਦੇ ਵਿੱਚ ਜਿਹੜੇ ਐਡਿਕਟ ਹੁੰਦੇ ਆ ਉਹਨਾਂ ਤੇ ਹੁੰਦੀ ਹੈ, ਤਾਂ ਕਿ ਉਹਨਾਂ ਨੂੰ ਆਪਾਂ ਮੁੱਢਲੀ ਜਿਹੜੀ ਆ ਉਹ ਮੈਡੀਕਲ ਸਹੂਲਤਾਂ ਵੀ ਪ੍ਰੋਵਾਈਡ ਕਰ ਸਕੀਏ, ਉਹਨਾਂ ਦੀ ਇੱਕ ਕਿਸਮ ਦੀ ਹੈਲਪ ਵੀ ਹੋ ਸਕੇ। ਤੇ ਇਹ ਜਿਹੜਾ ਬੰਦੇ ਆ, ਇਹ ਚਾਰ ਲੜਕੇ ਹੈ ਜੀ, ਟਿੰਕੂ ਮਹਾਜਨ, ਅਭਿਸ਼ੇਕ, ਨਿਖਿਲ ਕੁਮਾਰ, ਸੋਮਨਾਥ। ਤੇ ਇਹਨਾਂ ਦਾ ਬੇਸਿਕਲੀ ਜਿਹੜਾ ਇਹਨਾਂ ਤੇ ਜਿਹੜਾ ਪਰਚਾ ਹੋਇਆ, ਉਹ ਪੀਣ ਦਾ ਹੋਇਆ ਕਿ ਵੀ ਇਹ ਪੀ ਰਹੇ ਸੀ, ਮਤਲਬ ਹੈਰੋਇਨ ਦਾ ਸੇਵਨ ਕਰ ਰਹੇ ਸੀ। ਤੇ ਇਹਨਾਂ ਨੂੰ ਹੁਣ ਆਪਾਂ ਫਰਦਰ ਜਿਹੜਾ ਉਹ ਮੈਡੀਕਲ ਅਥਾਰਟੀਜ਼ ਦੀ ਸੁਪਰਵਿਜ਼ਨ ਵਿੱਚ civil hospital de addiction centre 'ਚ ਐਡਮਿਟ ਕਰਾਇਆ ਵਿਦ ਪੁਲਿਸ ਪ੍ਰੋਟੈਕਸ਼ਨ। ਤੇ ਇੱਕ ਹੋਰ ਜਿਹੜੀ FIR ਆ, ਉਹ ਅੰਡਰ ਵੇ ਹੈ ਆਪਣੀ ਡਿਵੀਜ਼ਨ ਨੰਬਰ 1 'ਚ, ਆਪਾਂ ਹੋਰ ਰਜਿਸਟਰ ਕਰ ਰਹੇ ਹਾਂ ਅੰਡਰ NDPS act. ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਤੁਸੀਂ ਇਸ ਸਾਰੀ ਚੀਜ਼ ਤੋਂ ਦੇਖ ਸਕਦੇ ਹੋ ਕਿ ਵੀ ਪਠਾਨਕੋਟ 'ਚ SSP Pathankot ਜੀ ਦੀ ਡਾਇਰੈਕਸ਼ਨ ਦੇ ਅੰਡਰ ਜਿਹੜੀ ਪੁਲਿਸ ਹੈ, ਉਹ ਲਗਾਤਾਰ ਜਿਹੜੇ ਪੈਡਲਰਸ ਆ ਉਹਨਾਂ ਦੇ ਅਗੇਂਸਟ ਜਿਹੜਾ ਡਿਸਾਈਸਿਵ ਐਕਸ਼ਨ ਕਰ ਰਹੀ ਹੈ ਤੇ ਆਪਾਂ ਬੈਕ ਟੂ ਬੈਕ FIRs ਦੇ ਰਹੇ ਹਾਂ। ਤੇ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਕਿ ਵੀ ਜਿਹੜੇ ਵੀ ਬੰਦੇ ਇਸ ਧੰਦੇ ਨਾਲ ਜੁੜੇ ਆ ਆਪਣੇ ਪਠਾਨਕੋਟ ਦੇ ਅਲੱਗ-ਅਲੱਗ ਏਰੀਆਜ਼ 'ਚ, ਤੇ ਮੈਂ ਜਿਸ ਤਰ੍ਹਾਂ ਪਹਿਲੇ ਵੀ ਤੁਹਾਨੂੰ ਕਿਹਾ ਸੀ ਕਿ ਵੀ ਆਪਾਂ ਉਹਨਾਂ ਦੀ ਲਿਸਟ ਬਣਾਈ ਹੋਈ ਹੈ ਤੇ ਉਹਨਾਂ ਨੂੰ ਹਰ ਪੱਖੋਂ ਆਪਾਂ ਨਜ਼ਰ ਡੇਲੀ ਬੇਸ ਤੇ ਰੱਖ ਰਹੇ ਹਾਂ। ਤੇ ਆਪਣੀ ਪੁਲਿਸ ਜਿਹੜੀ ਹੈ ਥਾਣਿਆਂ ਦੀ, ਪਲੱਸ ਸਾਡੀ CIA, plus special branch, ਇਸ ਤੋਂ ਇਲਾਵਾ ਜਿਹੜੀ ਸਾਡੀ ਹੋਰ ਸਪੈਸ਼ਲਾਈਜ਼ਡ ਟੀਮਸ ਹੈ, ਸਾਰੀਆਂ 24x7 ਇਹਨਾਂ ਬੰਦਿਆਂ ਦੇ ਮਗਰ ਲੱਗੀਆਂ ਹੋਈਆਂ। ਤੇ ਜਦੋਂ ਵੀ ਸਾਨੂੰ ਇਹਨਾਂ ਦੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ, ਆਪਾਂ ਇਮੀਡੀਏਟਲੀ ਐਕਟ ਕਰੀਦਾ ਤੇ ਇਹਨਾਂ ਨੂੰ ਅਰੈਸਟ ਕਰੀਦਾ। ਅੱਗੇ ਵੀ ਆਪਾਂ ਇਹਨਾਂ ਨੂੰ, ਜਿਹੜੇ ਬੰਦੇ ਆਪਾਂ ਲਿਸਟਡ ਹੈ, ਉਹਨਾਂ ਨੂੰ ਆਪਾਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਰਿਕਵਰੀਆਂ ਕਰਾਂਗੇ ਐਜ਼ ਪਰ ਲਾਅ।
ਸਰ, ਜਿਹੜੇ ਪਰਚੇ ਨਾਮਜ਼ਦ ਹੋਏ ਆ, ਇਹਨਾਂ 'ਚ ਹੈ ਜੀ?
ਹਾਂਜੀ, ਇਹਨਾਂ ਚੋਂ ਜਿਹੜੇ ਮੈਂ ਨਾਮ ਲਿਆ ਤੁਹਾਨੂੰ, ਸਾਰੇ ਅਕਿਊਜ਼ ਆਪਣੇ ਅਰੈਸਟ ਹੋ ਚੁੱਕੇ ਆ। ਤੇ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਕਿ ਵੀ ਕੋਈ ਵੀ ਬੰਦਾ ਜਿਹੜਾ ਅਗਰ ਇਸ ਧੰਦੇ 'ਚ ਸੋਚ ਰਿਹਾ ਕਿ ਵੀ ਮੈਂ ਹੁਣ ਅੱਗੇ ਵਧੀਆ ਤਰੀਕੇ ਨਾਲ ਇਹਨੂੰ ਡਰੱਗਸ ਨੂੰ ਵੇਚ ਪਾਊਂਗਾ ਜਾਂ ਇਹਨੂੰ ਫੈਲਾ ਪਾਊਂਗਾ, ਉਹ ਪੋਸੀਬਲ ਨਹੀਂ ਹੋਣਾ। ਤੇ ਸਮਝਦਾਰੀ ਇਸੇ 'ਚ ਹੈ, ਜਾਂ ਬੰਦਾ ਇਹ ਕੰਮ ਬੰਦ ਕਰ ਦੇ ਜਾਂ ਫਿਰ ਉਹ ਏਰੀਆ ਛੱਡ ਦੇ, ਕਿਉਂਕਿ ਪੁਲਿਸ ਨੇ ਫਿਰ ਉਹਨੂੰ ਛੱਡਣਾ ਨਹੀਂ। ਔਰ ਆਪਾਂ ਇਨਸ਼ੋਰ ਕਰਾਂਗੇ ਪਠਾਨਕੋਟ 'ਚ ਕਿ ਵੀ ਬੈਕ ਟੂ ਬੈਕ ਇਹ ਜਿਹੜੀ ਪੁਲਿਸ ਦੀ ਕਾਰਵਾਈਆਂ ਜਿਹੜੀਆਂ ਹੋਣ ਤੇ ਜਿਹੜੇ ਵੀ ਬੰਦੇ ਇਸ ਕੰਮ 'ਚ ਲੱਗੇ ਹੋਏ ਆ ਤੇ ਉਹਨਾਂ ਨੂੰ ਆਪਾਂ ਐਜ਼ ਪਰ ਲਾਅ ਸਜ਼ਾ ਦਵਾਈਏ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰੀਏ।